ਅੱਜ ਦੀ ਵੀਡੀਓ ਵਿੱਚ ਬਈ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਪਿੰਡ ਵੀਰ ਦਾ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਕੁੱਸਾ ਪਿੰਡ ਤੇ ਚਗਰ ਪਿੰਡ ਤੇ ਲੋਪੋ ਵਧਣੀਆਂ ਨੇੜੇ ਰਹਿ ਜਾਂਦੇ। ਮੋਬਾਈਲ ਨੰਬਰ ਬੋਲੋ ਜੀ।
ਸਤੱਤਰ ਇੱਕ ਸੌ ਤਿੰਨ ਸਤੱਤਰ ਇੱਕ ਸੌ ਨੱਬੇ।
ਹੂੰ ਠੀਕ ਹੈ। ਕਿਹੜਾ ਸੂਆ ਸੂਈ ਆ?
ਇਹ ਪਲੂਣ ਆ ਵੀਰੇ।
ਕਦੋਂ ਸੂਈ ਹੈ ਵੀਰੇ?
ਇਹਨੂੰ ਪੰਜ ਤਰੀਕ ਨੂੰ ਸੂਈ ਵੀ ਆ ਇਹ।
ਪੰਜ ਤਰੀਕ ਦੀ ਸੂਈ ਆ, ਅੱਜ ਉੱਨੀ ਤਰੀਕ ਹੋ ਗਈ।
ਹੂੰ ਕਣ ਚੱਲੀ ਜਾਂਦਾ ਵੀ ਦੇਖ ਲੈ।
ਠੀਕ ਆ। ਤੇ ਮਿਲਦੀ ਆ ਮੂਰੇ ਤੇ ਹੈ, ਆ ਮੂਰਾ ਬਾਈ ਦਾ ਟੰਗ।
ਇਹ ਮੂਹਰਾ ਰੱਖਦੇ, ਮੂਹਰੇ ਰਾਮ ਦੇ ਨਾਲ ਝੋਲਾ।
ਠੀਕ ਆ, ਮੂਰੇ ਰੱਖ ਦੇ ਬਾਈ ਕਹਿੰਦਾ ਜਿਵੇਂ ਮਰਜ਼ੀ ਵਜਾ, ਕੋਈ ਚੱਕਰ ਨਹੀਂ। ਥਣ ਥੁਣ ਬਹੁਤ ਚੰਗਾ, ਚਵਾਈ ਚੰਗੀ ਆ ਹੈ। ਤੇ ਕਿੰਨਾ ਕੁ ਦੁੱਧ ਹੁਣ ਤਿਆਰ ਆ ਚੋਣ?
ਮੈਂ ਕਿਹਾ ਪੂਰੀ ਵਧ ਗਿਆ। ਹੁਣ ਇਸ ਤਰ੍ਹਾਂ ਦਸ ਕਿਲੋ ਹੈਗਾ ਵੀਰੇ ਕੰਡੇ ਵਾਲਾ।
ਦਸ ਕਿਲੋ ਕੰਡੇ ਵਾਲਾ ਬਾਈ ਕਹਿੰਦਾ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ। ਮੁੱਲ ਜਮਾ ਜਾਇਜ਼ ਆ, ਪੰਤਾਲੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ ਬਾਈ ਦਾ। ਜਿਵੇਂ ਮਰਜ਼ੀ ਮੂਹਰਾ ਲੈ, ਮੂਹਰੇ ਰੱਖ ਲਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਤੇ ਜਰਸੀ ਕਿੰਨੇ ਕੁ ਦਿਨ ਲਊ?
ਜਰਸੀ ਲੈ ਲਓ ਸੱਤ ਅੱਠ ਦਿਨ ਵੱਡੇ ਬਾਈ।
ਸੱਤ ਤੋਂ ਅੱਠ ਦਿਨਾਂ ਦੀ ਕੱਚੀ ਆ ਜਰਸੀ, ਟੌਪ ਕਲਾਸ।
ਹਾਂ ਲੈ ਦਿਖਾ ਦੇ ਇਹਦੀ ਚਵਾਈ ਵੀ ਲੈ, ਅਗਲੇ ਕਹਿੰਦਾ ਪਤਾ ਨਹੀਂ ਲੱਗਦਾ ਕਹਿੰਦਾ
ਹੂੰ ਚਵਾਈ ਦਿਖਾ ਦਿੰਦੇ ਆ ਬਈ, ਇੱਕ ਨੰਬਰ ਚਵਾਈ ਆ। ਲੈ ਮਾਰ ਦੇ ਧਾਰਾਂ ਬਾਈ।
ਠੰਡੀ ਸੀਲ
ਹੂੰ ਠੰਡੀ ਸੀਲ ਆ, ਲੈ ਚਵਾਈ ਚੈੱਕ ਕਰ ਲਿਓ। ਤਿਲ ਮੰਨ ਕੇ ਬਾਈ ਕਹਿੰਦਾ ਸੌਦਾ ਜਿਹੜਾ ਕਰ ਲਿਓ ਬਾਈ। ਇੱਕ ਥਣ ਚੋਂ ਥੋੜਾ ਪਾਣੀ ਜਿਹਾ ਮਾਰ ਜੇ, ਚੱਲ ਵੀ ਸਕਦਾ ਨਹੀਂ ਵੀ ਚੱਲ ਸਕਦਾ। ਤੇ ਮੁੱਲ ਜਮਾ ਜਾਇਜ਼ ਆ, ਪੰਤਾਲੀ ਹਜ਼ਾਰ ਰੁਪਈਆ। ਕਦੋਂ ਸੂਈ ਆ ਇਹ ਦੱਸਿਆ?
ਆ ਸੁਬਾਹ ਵੀਰੇ ਅੱਜ
ਸੁਬਹ ਹੀ ਸੂਈ ਆ, ਬੱਚਾ ਬੱਚੀ ਦੇਤੀ, ਜੇਰ ਜੂ ਰੋਕਿਆ।
ਜਮਾ ਸਬਸ ਸਹੀ।
ਠੀਕ ਆ ਬਾਈ, ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ।
ਸਤੱਤਰ ਇੱਕ ਸੌ ਤਿੰਨ ਸਤੱਤਰ ਇੱਕ ਸੌ ਨੱਬੇ।
ਠੀਕ ਆ ਬਾਈ, ਧੰਨਵਾਦ।